Ready start. ਇਸ ਦੇ ਬਾਵਜੂਦ ਪਿਛਲੇ ਵੀਹ ਸਾਲ ਤੋਂ ਅਫ਼ਗਾਨਿਸਤਾਨ ਵਿੱਚ ਗ੍ਰਹਿ ਯੁੱਧ ਚਲਦਾ ਆ ਰਿਹਾ ਹੈ, ਪਰ ਇਸ ਦੇ ਨਾਲ-ਨਾਲ ਅੱਤਵਾਦੀ ਸੰਗਠਨਾਂ ਦੇ ਵਿਰੋਧ ਵਿੱਚ ਭਾਰਤ ਸਮੇਤ ਦੁਨੀਆ ਦੇ ਬਹੁਤੇ ਮੁਲਕਾਂ ਨੇ ਤਤਕਾਲੀ ਅਫ਼ਗਾਨ ਸਰਕਾਰਾਂ ਦੀ ਮਦਦ ਵੀ ਕੀਤੀ ਹੈ। ਡੰਡੀ। ਉਨ੍ਹਾਂ ਦੀ ਹਕੂਮਤ ਨੂੰ ਸਰਕਾਰੀ ਤੌਰ 'ਤੇ ਮੰਨ ਕੇ ਆਪਣੇ ਸਫ਼ਾਰਤਖਾਨੇ ਵੀ ਉੱਥੇ ਖੋਲ੍ਹੇ ਹਨ। ਡੰਡੀ। ਭਾਰਤ ਨੇ ਤਬਾਹ ਹੋਏ ਇਸ ਮੁਲਕ ਦੀ ਮੁੜ ਉਸਾਰੀ ਲਈ ਆਪਣੇ ਵੱਲੋਂ ਵੱਡੀ ਮਦਦ ਜਾਰੀ ਰੱਖੀ ਹੈ। ਡੰਡੀ। ਤਾਲਿਬਾਨ ਦੀ ਪਹਿਲੀ ਹਕੂਮਤ ਸਮੇਂ ਜਿਸ ਸਖ਼ਤੀ ਨਾਲ ਉੱਥੇ ਸ਼ਰੀਅਤ ਕਾਨੂੰਨ ਲਾਗੂ ਕੀਤੇ ਗਏ, ਜਿਸ ਤਰ੍ਹਾਂ ਆਮ ਲੋਕਾਂ ਦੇ ਅਧਿਕਾਰ ਖ਼ਤਮ ਕੀਤੇ ਗਏ, ਵਿਸ਼ੇਸ਼ ਤੌਰ 'ਤੇ ਔਰਤਾਂ ਨੂੰ ਸਖ਼ਤ ਸ਼ਰੀਅਤ ਕਾਨੂੰਨਾਂ ਅਧੀਨ ਰਹਿਣ ਲਈ ਮਜਬੂਰ ਕੀਤਾ ਗਿਆ ਅਤੇ ਇਸ ਦੇ ਨਾਲ-ਨਾਲ ਆਪਣੇ ਵਿਰੋਧੀਆਂ ਦਾ ਕਰੂਰਤਾ ਭਰੇ ਢੰਗ ਨਾਲ ਸਫ਼ਾਇਆ ਕੀਤਾ ਗਿਆ, ਉਸ ਨਾਲ ਕੁਝ ਇੱਕ ਕੱਟੜ ਇਸਲਾਮਿਕ ਮੁਲਕਾਂ ਤੋਂ ਇਲਾਵਾ ਦੁਨੀਆ ਭਰ ਦੇ ਦੇਸ਼ ਉਨ੍ਹਾਂ ਦੇ ਖਿਲਾਫ਼ ਹੋ ਗਏ ਸਨ। ਡੰਡੀ। ਇਸੇ ਸਾਰੇ ਸਮੇਂ ਦੌਰਾਨ ਪਾਕਿਸਤਾਨ ਆਪਣੀ ਦੋਗਲੀ ਨੀਤੀ 'ਤੇ ਚਲਦਾ ਰਿਹਾ, ਜੋ ਸਮਾਂ ਪਾ ਕੇ ਕੌਮਾਂਤਰੀ ਮੰਚ 'ਤੇ ਸਪਸ਼ਟ ਹੋਣੀ ਸ਼ੁਰੂ ਹੋ ਗਈ ਸੀ। ਡੰਡੀ। ਹੁਣ ਵੀ ਅਫ਼ਗਾਨਿਸਤਾਨ ਵਿੱਚ ਜੇਕਰ ਤਾਲਿਬਾਨ, ਖ਼ਾਸ ਕਰਕੇ ਤਾਲਿਬਾਨ ਦਾ ਹਕਾਨੀ ਧੜਾ ਸ਼ਕਤੀਸ਼ਾਲੀ ਹੋ ਕੇ ਉੱਭਰ ਰਿਹਾ ਹੈ ਤਾਂ ਇਹ ਪਾਕਿਸਤਾਨ ਦੀ ਗੁਪਤ ਮਦਦ ਨਾਲ ਹੀ ਸੰਭਵ ਹੋ ਰਿਹਾ ਹੈ। ਡੰਡੀ।
ਅਮਰੀਕੀ ਪ੍ਰਸ਼ਾਸਨ ਦੇ ਬਦਲਣ ਤੋਂ ਬਾਅਦ ਨਵੇਂ ਰਾਸ਼ਟਰਪਤੀ ਜੋ ਬਾਈਡਨ ਨੇ ਅਫ਼ਗਾਨਿਸਤਾਨ ਵਿੱਚੋਂ ਆਪਣੀਆਂ ਫ਼ੌਜਾਂ ਕੱਢਣ ਦਾ ਐਲਾਨ ਕਰ ਦਿੱਤਾ ਹੈ ਅਤੇ ਇਸ ਦੇ ਨਾਲ ਹੀ ਉੱਥੋਂ ਦੀ ਅਗਵਾਈ ਵਾਲੀ ਸਰਕਾਰ ਨਾਲ ਪੂਰੀ ਮਦਦ ਦੇਣ ਦਾ ਵਾਅਦਾ ਵੀ ਕੀਤਾ ਗਿਆ ਹੈ। ਡੰਡੀ। ਅਮਰੀਕਾ ਨੇ ਗਿਆਰਾਂ ਸਤੰਬਰ ਤੱਕ ਆਪਣੀਆਂ ਫ਼ੌਜਾਂ ਪੂਰੀ ਤਰ੍ਹਾਂ ਉੱਥੋਂ ਕੱਢ ਲੈਣ ਦਾ ਐਲਾਨ ਕੀਤਾ ਹੋਇਆ ਹੈ, ਜਿਸ ਕਾਰਨ ਤਾਲਿਬਾਨ ਹੋਰ ਵੀ ਸਰਗਰਮ ਹੋ ਗਏ ਹਨ ਅਤੇ ਉਨ੍ਹਾਂ ਨੇ ਦੇਸ਼ ਦੇ ਇੱਕ ਵੱਡੇ ਇਲਾਕੇ 'ਤੇ ਮੁੜ ਆਪਣਾ ਕਬਜ਼ਾ ਜਮਾ ਲਿਆ ਹੈ। ਡੰਡੀ। ਸੋਵੀਅਤ ਫ਼ੌਜਾਂ ਨੇ ਅਫ਼ਗਾਨਿਸਤਾਨ ਵਿੱਚ ਉੱਨੀ ਉਨਾਸੀ ਵਿੱਚ ਕਾਰਵਾਈ ਕੀਤੀ ਸੀ। ਡੰਡੀ। ਉਸ ਸਮੇਂ ਤੋਂ ਲੈ ਕੇ ਲਗਾਤਾਰ ਗ੍ਰਹਿ ਯੁੱਧਾਂ ਵਿੱਚ ਫਸਿਆ ਇਹ ਮੁਲਕ ਬੁਰੀ ਤਰ੍ਹਾਂ ਤਬਾਹ ਹੋ ਚੁੱਕਾ ਹੈ। ਡੰਡੀ। ਤਾਲਿਬਾਨ ਵੱਲੋਂ ਇਸ 'ਤੇ ਕਬਜ਼ਾ ਕਰਨ ਨਾਲ ਭਾਰਤ ਸਮੇਤ ਦੁਨੀਆ ਭਰ ਦੇ ਬਹੁਤੇ ਮੁਲਕਾਂ ਲਈ ਇੱਕ ਵਾਰ ਫਿਰ ਅਜਿਹੀ ਵੱਡੀ ਚੁਣੌਤੀ ਖੜ੍ਹੀ ਹੋ ਸਕਦੀ ਹੈ, ਜਿਸ ਦਾ ਮੁਕਾਬਲਾ ਉਨ੍ਹਾਂ ਨੂੰ ਇਕੱਠੇ ਹੋ ਕੇ ਹੀ ਕਰਨਾ ਪਵੇਗਾ। ਡੰਡੀ। ਇਸ ਸੰਘਰਸ਼ ਵਿੱਚ ਬਹੁਤੇ ਅਫ਼ਗਾਨੀ ਲੋਕ ਵੀ ਸ਼ਾਮਿਲ ਹੋ ਸਕਦੇ ਹਨ, ਜਿਨ੍ਹਾਂ ਨੇ ਪਿਛਲੇ ਵੀਹ ਸਾਲ ਤੋਂ ਉੱਥੋਂ ਦੀਆਂ ਤਤਕਾਲੀ ਸਰਕਾਰਾਂ ਨਾਲ ਖੜ੍ਹੇ ਹੋਣ ਨੂੰ ਤਰਜੀਹ ਦਿੱਤੀ ਹੈ। ਡੰਡੀ। ਬਿਨਾਂ ਸ਼ੱਕ ਤਾਲਿਬਾਨ ਦੀ ਜਿੱਤ ਕੇਂਦਰੀ ਏਸ਼ੀਆ ਅਤੇ ਦੱਖਣੀ ਏਸ਼ੀਆ ਲਈ ਸਮੁੱਚੇ ਤੌਰ 'ਤੇ ਅਤੇ ਖ਼ਾਸ ਕਰਕੇ ਭਾਰਤ ਲਈ ਇੱਕ ਵਾਰ ਫਿਰ ਵੱਡੀ ਸੁਰੱਖਿਆ ਚੁਣੌਤੀ ਸਾਬਤ ਹੋ ਸਕਦੀ ਹੈ। ਡੰਡੀ।